ਖੋਲ੍ਹਦੇ ਹੋ ਅਤੇ ਵਿਸ਼ਾ ਵਸਤੂ ਦੀ ਸਾਰਣੀ ਨੂੰ ਵੇਖਦੇ ਹੋ, ਤਾਂ ਤੁਸੀਂ ਵੇਖੋਗੇ ਕਿ ਇਹ ਪਹਿਲਾਂ ਤਿੰਨ ਚੌਥਾਈ ਇੱਕ ਸੰਗ੍ਰਹਿ ਹੈ ਜਿਸ ਨੂੰ ਪੁਰਾਣਾ ਨੇਮ ਕਿਹਾ ਜਾਂਦਾ ਹੈ। ਜੇਕਰ ਤੁਸੀਂ ਕਿਤਾਬ ਦੀ ਸੂਚੀ ਨੂੰ ਵੇਖੋਗੇ, ਤਾਂ ਤੁਸੀਂ ਵੇਖੋਗੇ ਕਿ ਉਸ ਵਿੱਚ ਉਨਤਾਲੀ ਕਿਤਾਬਾਂ ਹਨ, ਜਿਨ੍ਹਾਂ ਨੂੰ ਚਾਰ ਮੁੱਖ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਪੰਜਾਂ ਨੂੰ ਪੈਂਟਾਟਿਊਕ ਕਿਹਾ ਜਾਂਦਾ ਹੈ ਅਤੇ ਇਸ ਦੇ ਬਾਅਦ ਇਤਿਹਾਸ ਦੀਆਂ ਕਿਤਾਬਾਂ, ਫਿਰ ਕਾਵਿ ਕਿਤਾਬਾਂ ਅਤੇ ਅੰਤ ਵਿੱਚ ਨਬੀਆਂ ਦੀਆਂ ਕਿਤਾਬਾਂ। ਹੁਣ ਇਹ ਕਾਫ਼ੀ ਸਰਲ ਜਾਪਦਾ ਹੈ, ਪਰ ਅਸਲ ਵਿੱਚ ਇਹ ਵਧੇਰੇ ਗੁੰਝਲਦਾਰ ਹੈ ਅਤੇ ਵਧੇਰੇ ਦਿਲਚਸਪ ਵੀ ਹੈ। ਇੱਕ ਖੰਡ ਵਿੱਚ ਕਿਤਾਬਾਂ ਦੀ ਇਸ ਵਿਵਸਥਾ ਨੂੰ ਪੁਰਾਣੇ ਨੇਮ ਤੋਂ ਬਾਅਦ ਵਿੱਚ ਆਈ ਮਸੀਹੀ ਪਰੰਪਰਾ ਦੁਆਰਾ ਕਿਹਾ ਗਿਆ, ਜੋ ਯਿਸੂ ਅਤੇ ਰਸੂਲਾਂ ਦੇ ਬਾਅਦ ਵਿਕਸਿਤ ਹੋਈ। ਪ੍ਰਾਚੀਨ ਯਹੂਦੀ ਪਰੰਪਰਾ ਵਿੱਚ ਇਹ ਸਾਰੇ ਕੰਮ ਵੱਖ-ਵੱਖ ਪੱਤਰਾਂ ਵਿੱਚ ਸਨ ਅਤੇ ਇਹਨਾਂ ਨੂੰ ਤਿੰਨ ਭਾਗਾਂ ਦੇ ਏਕੀਕ੍ਰਿਤ ਸੰਗ੍ਰਹਿ ਦੇ ਰੂਪ ਵਿੱਚ ਵਿਵਸਥਿਤ ਕੀਤਾ ਗਿਆ ਸੀ, ਜਿਨ੍ਹਾਂ ਨੂੰ ਤਨਾਖ ਕਿਹਾ ਜਾਂਦਾ ਹੈ। ਇਹ ਤੋਰੇਤ ਦਾ ਇੱਕ ਇਬਰਾਨੀ ਸੰਖੇਪ ਸ਼ਬਦ ਹੈ, ਜਿਸ ਦਾ ਅਰਥ ਹੈ ਨਿਰਦੇਸ਼, ਨੇਵੀਅਮ, ਜਿਸ ਦਾ ਅਰਥ ਨਬੀ, ਅਤੇ ਕੇਟੂਵਿਮ, ਜਿਸ ਦਾ ਅਰਥ ਹੈ ਲੇਖ। ਤਨਾਖ ਵਿੱਚ ਉਹੀ ਕਿਤਾਬਾਂ ਹਨ ਜੋ ਪ੍ਰੋਟੈਸਟੈਂਟ ਪੁਰਾਣੇ ਨੇਮ ਵਿੱਚ ਹਨ, ਪਰ ਉਹਨਾਂ ਦੀ ਤਰਤੀਬ ਵੱਖਰੇ ਢੰਗ ਨਾਲ ਲਗਾਈ ਗਈ ਹੈ। ਤੋਰੇਤ ਅਤੇ ਪੈਂਟਾਟਿਊਕ ਇੱਕ ਹੀ ਹਨ। ਪੁਰਾਣੇ ਨਬੀਆਂ ਵਿੱਚ ਇਤਿਹਾਸਕ ਬਿਰਤਾਂਤਾਂ ਦੀਆਂ ਚਾਰ ਕਿਤਾਬਾਂ ਸ਼ਾਮਲ ਹਨ ਅਤੇ ਫਿਰ ਖਾਸ ਨਬੀਆਂ ਦੇ ਨਾਮ 'ਤੇ ਪੰਦਰਾਂ ਕਿਤਾਬਾਂ ਹਨ। ਇਸ ਤੋਂ ਬਾਅਦ ਲੇਖ ਆਉਂਦੇ ਹਨ, ਜਿਸ ਵਿੱਚ ਕਾਵਿ ਅਤੇ ਬਿਰਤਾਂਤਾਂ ਦਾ ਵਿਭਿੰਨ ਸੰਗ੍ਰਹਿ ਹੈ। ਹੁਣ ਇਹ ਤਿੰਨਾਂ ਭਾਗਾਂ ਵਾਲੀ ਰਚਨਾ ਅਸਲ ਵਿੱਚ ਬਹੁਤ ਪੁਰਾਣੀ ਹੈ। ਇਸ ਦਾ ਜ਼ਿਕਰ ਪ੍ਰਾਚੀਨ ਯਹੂਦੀ ਲੇਖਾਂ ਵਿੱਚ ਕੀਤਾ ਗਿਆ ਹੈ, ਜਿਵੇਂ ਮ੍ਰਿਤ ਸਾਗਰ ਲੇਖ, ਬੇਨ ਸਿਰਾ ਦਾ ਗਿਆਨ, ਇੱਥੋਂ ਤੱਕ ਕਿ ਨਾਸਰਤ ਦੇ ਯਿਸੂ ਨੇ ਵੀ ਇਸ ਦਾ ਜ਼ਿਕਰ ਕੀਤਾ ਹੈ। ਅਤੇ ਇਹ ਇਸ ਲਈ ਹੈ ਕਿਉਂਕਿ ਇਹ ਤਿੰਨੇ ਭਾਗ ਪੁਸਤਕ ਦੀ ਆਪਣੀ ਰਚਨਾਤਮਕ ਸ਼ੈਲੀ ਵਿੱਚ ਹੀ ਬਣੇ ਹੋਏ ਹਨ। ਜੇਕਰ ਤੁਸੀਂ ਧਿਆਨ ਦੇਵੋਗੇ ਤਾਂ ਪਤਾ ਲੱਗੇਗਾ ਕਿ ਹਰੇਕ ਪੁਸਤਕ ਨੂੰ ਹਵਾਲਿਆਂ ਦੇ ਰਾਹੀਂ ਤਾਲਮੇਲ ਕੀਤਾ ਗਿਆ ਹੈ, ਜੋ ਹਰੇਕ ਕੰਮ ਨੂੰ ਵੱਡੇ ਤਿੰਨ ਭਾਗਾਂ ਦੇ ਸੰਗ੍ਰਹਿ ਵਿੱਚ ਜੋੜਦੇ ਹਨ। ਸੋ ਸਾਰੀਆਂ ਪੁਸਤਕਾਂ ਨੂੰ ਇਕਸਾਰ ਕਿਸ ਨੇ ਰੱਖਿਆ? ਇਹ ਇੱਕ ਲੰਬੀ ਪ੍ਰਕਿਰਿਆ ਸੀ। ਇਸ ਵਿੱਚ ਕੁਝ ਪ੍ਰਸਿੱਧ ਲੇਖਕ ਜਿਵੇਂ ਮੂਸਾ ਜਾਂ ਦਾਊਦ ਦਾ ਯੋਗਦਾਨ ਹੈ, ਪਰ ਜ਼ਿਆਦਾਤਰ ਲੇਖਕ ਅਗਿਆਤ ਹਨ। ਬਾਈਬਲ ਵਿੱਚ ਉਹਨਾਂ ਨੂੰ ਲੇਖਕ ਜਾਂ ਨਬੀ ਕਿਹਾ ਗਿਆ ਹੈ। ਇਹਨਾਂ ਪੁਸਤਕਾਂ ਨੇ ਇਸਰਾਏਲ ਦੇ ਸੰਪੂਰਨ ਇਤਿਹਾਸ ਵਿੱਚ ਆਕਾਰ ਲਿਆ, ਜਦੋਂ ਕਿ ਭਵਿੱਖਬਾਣੀ ਦੇ ਉਪਦੇਸ਼ਕਾਂ ਦੀਆਂ ਪੀੜ੍ਹੀਆਂ ਨੇ ਪੁਰਾਣੀਆਂ ਕਹਾਣੀਆਂ ਅਤੇ ਕਵਿਤਾਵਾਂ ਨੂੰ ਇਕੱਠਿਆਂ ਕੀਤਾ ਅਤੇ ਉਹਨਾਂ ਨੂੰ ਵੱਡੀਆਂ ਰਚਨਾਵਾਂ ਵਿੱਚ ਸ਼ਾਮਿਲ ਕੀਤਾ, ਅਤੇ ਜਿਸ ਦੇ ਸਿੱਟੇ ਵਜੋਂ ਇਸ ਸਮੱਗਰੀ ਨੂੰ ਤਨਾਖ ਨਾਮਕ ਪੁਸਤਕ ਨੂੰ ਆਕਾਰ ਦਿੱਤਾ ਗਿਆ। ਜ਼ਬੂਰਾਂ ਅਤੇ ਨਬੀਆਂ ਦੀਆਂ ਪੁਸਤਕਾਂ ਤੋਂ ਇਹ ਸਪਸ਼ਟ ਹੈ ਕਿ ਇਹਨਾਂ ਭਵਿੱਖਬਾਣੀ ਦੇ ਉਪਦੇਸ਼ਕਾਂ ਦਾ ਮੰਨਣਾ ਸੀ ਕਿ ਪਰਮੇਸ਼ਵਰ ਦਾ ਆਤਮਾ ਇਸ ਪੂਰੀ ਪ੍ਰਕਿਰਿਆ ਦੀ ਅਗਵਾਈ ਕਰ ਰਿਹਾ ਹੈ, ਤਾਂ ਕਿ ਇਹਨਾਂ ਮਨੁੱਖੀ ਸ਼ਬਦਾਂ ਦੇ ਰਾਹੀਂ ਪਰਮੇਸ਼ਵਰ ਆਪਣੇ ਲੋਕਾਂ ਨਾਲ ਗੱਲ ਕਰੇ। ਇਸੇ ਕਾਰਨ ਉਹਨਾਂ ਨੇ ਇਹਨਾਂ ਲਿਖਤਾਂ ਦੇ ਭੰਡਾਰ ਨੂੰ ਲਿਆ ਅਤੇ ਉਹਨਾਂ ਦਾ ਅਧਿਐਨ ਕੀਤਾ ਅਤੇ ਉਹਨਾਂ ਨੂੰ ਏਕੀਕ੍ਰਿਤ ਸੰਗ੍ਰਹਿ ਵਿੱਚ ਤਿਆਰ ਕੀਤਾ। ਸਾਨੂੰ ਨਿਸ਼ਚਿਤ ਰੂਪ ਨਾਲ ਨਹੀਂ ਪਤਾ ਕਿ ਇਹ ਪ੍ਰਕਿਰਿਆ ਕਦੋਂ ਸਮਾਪਤ ਹੋਈ, ਪਰ ਸ਼ਾਇਦ ਇਹ ਯਿਸੂ ਤੋਂ ਪਿਛਲੀਆਂ ਕੁਝ ਸਦੀਆਂ ਪਹਿਲਾਂ ਸਮਾਪਤ ਹੋਈ ਸੀ। ਆਪਣੇ ਅੰਤਿਮ ਰੂਪ ਵਿੱਚ ਤਨਾਖ ਇਸਰਾਏਲ ਦੇ ਇਤਿਹਾਸ ਦੀ ਭਵਿੱਖ ਸੂਚਕ ਵਿਆਖਿਆ ਪੇਸ਼ ਕਰਦਾ ਹੈ, ਜਿਸ ਵਿੱਚ ਪੂਰੀ ਦੁਨੀਆ ਨੂੰ ਬਚਾਉਣ ਲਈ ਪਰਮੇਸ਼ਵਰ ਦੇ ਉਦੇਸ਼ ਨੂੰ ਪ੍ਰਗਟ ਕਰਨ ਦਾ ਦਾਅਵਾ ਹੈ। ਇਹ ਉਚਿਤ ਨਹੀਂ ਹੋਵੇਗਾ ਕਿ ਅਸੀਂ ਇੱਕ ਹੀ ਵੀਡੀਓ ਵਿੱਚ ਪੂਰੇ ਸੰਗ੍ਰਹਿ ਨੂੰ ਸਮਝਾਈਏ। ਇਹ ਸਹਾਇਕ ਹੋਵੇਗਾ ਕਿ ਅਸੀਂ ਇਸ ਪੁਸਤਕ ਦੇ ਵਿਸ਼ੇ ਵਿੱਚ ਮੋਟੇ-ਮੋਟੇ ਤੌਰ ਤੇ ਨਿਗਾਹ ਕਰੀਏ। ਤੋਰੇਤ ਦਾ ਆਰੰਭ ਪਰਮੇਸ਼ਵਰ ਦੁਆਰਾ ਇੱਕ ਵੱਡੀ ਸੰਪਤੀ ਅਰਥਾਤ ਇੱਕ ਬਹੁਤ ਸੁੰਦਰ ਸੰਸਾਰ ਬਣਾਉਣ ਅਤੇ ਬਰਕਤ ਦੇਣ ਨਾਲ ਹੁੰਦਾ ਹੈ। ਪਰਮੇਸ਼ਵਰ ਇਸ ਸੰਸਾਰ ਨੂੰ ਇੱਕ ਇਸ ਤਰ੍ਹਾਂ ਦੇ ਪ੍ਰਾਣੀ ਨੂੰ ਸੌਂਪਦਾ ਹੈ ਜੋ ਈਸ਼ਵਰੀ ਸਰੂਪ ਨੂੰ ਪ੍ਰਤੀਬਿੰਬਿਤ ਕਰਦਾ ਹੈ, ਮਨੁੱਖ ਜਾਂ ਇਬਰਾਨੀ ਵਿੱਚ ਆਦਮ। ਪਰਮੇਸ਼ਵਰ ਮਨੁੱਖ ਨੂੰ ਦੁਨੀਆ ਉੱਤੇ ਰਾਜੇ ਅਤੇ ਰਾਣੀ ਦੇ ਰੂਪ ਵਿੱਚ ਰਾਜ ਕਰਨ ਨੂੰ ਨਿਯੁਕਤ ਕਰਦਾ ਹੈ। ਪਰ ਸਵਾਲ ਇਹ ਹੈ ਕਿ ਉਹ ਭਲੇ ਬੁਰੇ ਨੂੰ ਸਮਝਣ ਦੇ ਲਈ ਪਰਮੇਸ਼ਵਰ ਦੀ ਬੁੱਧੀ ਤੇ ਭਰੋਸਾ ਕਰਨਗੇ ਜਾਂ ਖੁਦ ਮੁਖਤਿਆਰੀ ਪਾ ਕੇ ਖੁਦ ਹੀ ਭਲੇ ਅਤੇ ਬੁਰੇ ਨੂੰ ਪਰਖਣਗੇ। ਪਰ ਮਨੁੱਖਾਂ ਦੇ ਨਾਲ ਇੱਕ ਹੋਰ ਪ੍ਰਾਣੀ ਹੈ, ਇੱਕ ਰਹੱਸਮਈ ਸੱਪ। ਇਹ ਸ੍ਰਿਸ਼ਟੀਕਰਤਾ ਦੇ ਖਿਲਾਫ ਵਿਦਰੋਹ ਵਿੱਚ ਸੀ ਅਤੇ ਮਨੁੱਖਾਂ ਨੂੰ ਛਲ ਦੁਆਰਾ ਪਰਮੇਸ਼ਵਰ ਦੀ ਖੁੱਲ੍ਹਦਿਲੀ ਦੇ ਵਿਰੁੱਧ ਮੂਰਖਤਾਪੂਰਨ ਵਿਦਰੋਹ ਵਿੱਚ ਲੈ ਜਾਂਦਾ ਹੈ। ਸਿੱਟੇ ਵਜੋਂ ਮਨੁੱਖਤਾ ਈਸ਼ਵਰੀ ਜੀਵਨ ਦੇ ਸਰੋਤ ਤੋਂ ਅਲੱਗ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਬਰਕਤ ਦੇ ਬਾਗ ਵਿੱਚੋਂ ਕੱਢ ਕੇ ਖਤਰਨਾਕ ਉਜਾੜ ਵਿੱਚ ਮਰਨ ਲਈ ਘੱਲ ਦਿੱਤਾ ਜਾਂਦਾ ਹੈ। ਉਸ ਜਗ੍ਹਾ ਤੋਂ ਮਨੁੱਖ ਫੈਲਦੇ ਹਨ ਅਤੇ ਉਹ ਭਲੇ ਅਤੇ ਬੁਰੇ ਨੂੰ ਫਿਰ ਤੋਂ ਪਰਿਭਾਸ਼ਿਤ ਕਰਨ ਲੱਗ ਜਾਂਦੇ ਹਨ ਅਤੇ ਚੀਜ਼ਾਂ ਤੇਜ਼ੀ ਨਾਲ ਹੇਠਾਂ ਜਾਂਦੀਆਂ ਹਨ। ਉਹ ਹਿੰਸਾ ਅਤੇ ਜ਼ੁਲਮ ਨਾਲ ਜੂਝ ਰਹੇ ਸ਼ਹਿਰ ਦਾ ਨਿਰਮਾਣ ਕਰਦੇ ਹਨ ਜੋ ਬਾਬਲ ਨਾਮਕ ਸ਼ਹਿਰ ਦੀ ਬੁਨਿਆਦ ਦਾ ਕਾਰਨ ਬਣਦੇ ਹਨ। ਸੋ ਇਸ ਤਰ੍ਹਾਂ ਦਾ ਸ਼ਹਿਰ ਹੈ ਜਿੱਥੇ ਲੋਕ ਖੁਦ ਨੂੰ ਪਰਮੇਸ਼ਵਰ ਦੇ ਸਥਾਨ ਤੇ ਰੱਖਦੇ ਹਨ ਅਤੇ ਹੁਣ ਪੂਰੀ ਬਾਈਬਲ ਦੀ ਮੁੱਢਲੀ ਕਥਾ ਦਾ ਟਕਰਾਅ ਨਿਰਧਾਰਿਤ ਕੀਤਾ ਗਿਆ ਹੈ। ਪਰਮੇਸ਼ਵਰ ਆਪਣੀ ਦੁਨੀਆ ਨੂੰ ਬਰਕਤ ਦੇਣਾ ਚਾਹੁੰਦਾ ਹੈ ਅਤੇ ਮਨੁੱਖਾਂ ਦੁਆਰਾ ਇਸ ਤੇ ਰਾਜ ਕਰਨਾ ਚਾਹੁੰਦਾ ਹੈ, ਪਰ ਹੁਣ ਮਨੁੱਖ ਸਮੱਸਿਆ ਬਣ ਗਏ ਹਨ। ਉਹ ਬੁਰਾਈ ਦੇ ਪ੍ਰਭਾਵ ਹੇਠ ਹਨ। ਉਹ ਮੂਰਖ ਅਤੇ ਘੱਟ ਦ੍ਰਿਸ਼ਟੀ ਵਾਲੇ ਹਨ ਅਤੇ ਆਪਣੇ ਹੀ ਨਾਸ਼ ਵੱਲ ਜਾ ਰਹੇ ਹਨ ਅਤੇ ਇਹ ਸਭ ਪਰਮੇਸ਼ਵਰ ਦੇ ਉਪਾਅ ਨੂੰ ਸਥਾਪਿਤ ਕਰਦੇ ਹਨ। ਸਾਨੂੰ ਨਵੀਂ ਕਿਸਮ ਦੇ ਮਨੁੱਖ ਦੀ ਜ਼ਰੂਰਤ ਹੈ ਅਤੇ ਪਰਮੇਸ਼ਵਰ ਵਾਅਦਾ ਕਰਦਾ ਹੈ ਕਿ ਇੱਕ ਨਵਾਂ ਮਨੁੱਖ ਆਵੇਗਾ ਜੋ ਸੱਪ ਦੇ ਬਹਿਕਾਵੇ ਵਿੱਚ ਨਹੀਂ ਆਵੇਗਾ। ਅਸਲ ਵਿੱਚ ਉਹ ਉਸ ਨੂੰ ਕੁਚਲ ਦੇਵੇਗਾ ਅਤੇ ਉਸ ਦੇ ਦੁਆਰਾ ਕੁਚਲਿਆ ਜਾਵੇਗਾ। ਇੱਥੋਂ ਇੱਕ ਕਹਾਣੀ ਆਦਮੀ ਅਤੇ ਇਸਤਰੀ ਅਬਰਾਹਮ ਅਤੇ ਸਾਰਾ ਦੇ ਵਾਅਦਾ ਕੀਤੇ ਵੰਸ਼ ਬਾਰੇ ਦੱਸਦੀ ਹੈ। ਪਰਮੇਸ਼ਵਰ ਉਹਨਾਂ ਨੂੰ ਉਹੀ ਈਸ਼ਵਰੀ ਬਰਕਤ ਦਿੰਦਾ ਹੈ ਜੋ ਉਸਨੇ ਆਰੰਭ ਵਿੱਚ ਮਨੁੱਖਤਾ ਨੂੰ ਦਿੱਤੀ ਸੀ ਅਤੇ ਉਹ ਬਾਬਲ ਨੂੰ ਛੱਡ ਕੇ ਇੱਕ ਨਵੇਂ ਬਾਗ ਵਰਗੀ ਜ਼ਮੀਨ ਤੇ ਆਉਂਦੇ ਹਨ ਜਿਸ ਨੂੰ ਪਰਮੇਸ਼ਵਰ ਨੇ ਉਸ ਦੇ ਪਰਿਵਾਰ ਨੂੰ ਦੇਣ ਦਾ ਵਾਅਦਾ ਕੀਤਾ ਸੀ। ਇਸ ਤੋਂ ਬਾਅਦ ਅਬਰਾਹਮ ਦੇ ਪਰਿਵਾਰ ਦੀ ਕਹਾਣੀ ਹੈ। ਤਿੰਨ ਪੀੜ੍ਹੀਆਂ ਅਬਰਾਹਮ, ਇਸਹਾਕ ਅਤੇ ਯਾਕੂਬ ਅਤੇ ਉਸ ਦੇ ਬਾਰਾਂ ਪੁੱਤਰ। ਸਾਡੀਆਂ ਉਮੀਦਾਂ ਉਦੋਂ ਤੱਕ ਬਣੀਆਂ ਰਹਿੰਦੀਆਂ ਹਨ ਜਦੋਂ ਤੱਕ ਕਿ ਉਹਨਾਂ ਦੀ ਬਹੁਤ ਖਰਾਬ ਅਤੇ ਵਿਨਾਸ਼ਕਾਰੀ ਪਰਿਵਾਰਕ ਕਹਾਣੀ ਨੂੰ ਨਹੀਂ ਪੜ੍ਹਦੇ। ਉਹ ਝੂਠ ਬੋਲਦੇ ਹਨ ਅਤੇ ਧੋਖਾ ਦਿੰਦੇ ਹਨ ਅਤੇ ਲਗਭਗ ਇੱਕ ਦੂਜੇ ਨੂੰ ਮਾਰ ਸੁੱਟਦੇ ਹਨ। ਇਹਦਾ ਜ਼ਿਕਰ ਵੀ ਨਾ ਭੁੱਲੋ ਕਿ ਜਿਨਸੀ ਬੁਰਾਈ ਵੀ ਸ਼ਾਮਲ ਸੀ। ਪਰ ਬਾਗ ਦੀ ਕਹਾਣੀ ਤੋਂ ਬਾਅਦ ਤੁਸੀਂ ਕੀ ਉਮੀਦ ਕੀਤੀ ਸੀ? ਉਹ ਮਨੁੱਖ ਹਨ। ਆਖਰਕਾਰ ਅਬਰਾਹਮ ਦਾ ਪਰਿਵਾਰ ਮਿਸਰ ਵਿੱਚ ਦੀ ਗੁਲਾਮੀ ਵਿੱਚ ਚਲਾ ਜਾਂਦਾ ਹੈ। ਅਬਰਾਹਮ ਦੇ ਪਰਿਵਾਰ ਦੀਆਂ ਇਹ ਸਾਰੀਆਂ ਅਸਫਲਤਾਵਾਂ ਕਹਾਣੀ ਦੇ ਕੁਝ ਰੋਸ਼ਨ ਪਲਾਂ ਲਈ ਇੱਕ ਹਨੇਰ ਪਿਛੋਕੜ ਬਣਾਉਂਦੀਆਂ ਹਨ। ਪਰਮੇਸ਼ਵਰ ਇਹਨਾਂ ਲੋਕਾਂ ਦੇ ਪ੍ਰਤੀ ਵਚਨਬੱਧ ਰਹਿੰਦਾ ਹੈ। ਉਹ ਉਹਨਾਂ ਦੇ ਨਾਲ ਸਦੀਵੀ ਵਾਅਦਾ ਵੀ ਕਰਦਾ ਹੈ, ਅਰਥਾਤ ਨੇਮ ਬੰਨ੍ਹਦਾ ਹੈ ਕਿ ਉਹ ਉਹਨਾਂ ਦੁਆਰਾ ਸਰਬੱਤ ਮਨੁੱਖਤਾ ਨੂੰ ਬਚਾਵੇਗਾ ਅਤੇ ਬਰਕਤ ਦੇਵੇਗਾ। ਇਹ ਸਪਸ਼ਟ ਨਹੀਂ ਹੈ ਕਿ ਇਹ ਸਭ ਕਿਵੇਂ ਹੋਵੇਗਾ, ਪਰ ਅਬਰਾਹਮ ਦਾ ਪਰਿਵਾਰ ਜਦੋਂ ਆਪਣੀ ਸਵਾਰਥੀ ਯੋਜਨਾ ਨੂੰ ਰੋਕਦੇ ਹਨ ਅਤੇ ਦ੍ਰਿੜ ਵਿਸ਼ਵਾਸ ਨਾਲ ਪਰਮੇਸ਼ਵਰ ਦੇ ਵਾਅਦੇ ਤੇ ਭਰੋਸਾ ਕਰਦੇ ਹਨ, ਤਾਂ ਉਹ ਇਸ ਦੀ ਵੱਲ ਅੱਗੇ ਵਧਦੇ ਹਨ।
ਇੱਥੋਂ ਪਰਿਵਾਰ ਵਧਦਾ ਜਾਂਦਾ ਹੈ। ਆਖਿਰਕਾਰ ਉਹ ਮਿਸਰ ਵਿੱਚ ਗੁਲਾਮ ਹੋ ਜਾਂਦੇ ਹਨ ਅਤੇ ਫਿਰ ਤੋਰੇਤ ਦੇ ਇੱਕ ਮੁੱਖ ਪਾਤਰ ਮੂਸਾ ਨਾਲ ਸਾਡੀ ਜਾਣ ਪਛਾਣ ਹੁੰਦੀ ਹੈ। ਪਰਮੇਸ਼ਵਰ ਨੇ ਉਸ ਨੂੰ ਇਸਰਾਏਲ ਨੂੰ ਬਚਾਉਣ ਅਤੇ ਉਸ ਪਰਬਤ ਤੇ ਲਿਆਉਣ ਲਈ ਖੜ੍ਹਾ ਕੀਤਾ ਜਿੱਥੇ ਉਹਨਾਂ ਸਭਨਾਂ ਨੂੰ ਪਰਮੇਸ਼ਵਰ ਦੇ ਨਾਲ ਨੇਮ ਸੰਬੰਧ ਵਿੱਚ ਆਉਣ ਲਈ ਬੁਲਾਇਆ ਗਿਆ। ਉਹਨਾਂ ਨੂੰ ਸੰਬੰਧ ਦੇ ਵਿਸ਼ੇ ਵਿੱਚ ਛੇ ਸੌ ਤੇਰਾਂ ਨੇਮ ਅਤੇ ਇਸ ਤਰ੍ਹਾਂ ਦੇ ਮਨੁੱਖ ਬਣਨ ਦੇ ਨਿਰਦੇਸ਼ ਦਿੱਤੇ ਗਏ ਜੋ ਇਮਾਨਦਾਰੀ ਨਾਲ ਸੰਸਾਰ ਵਿੱਚ ਪਰਮੇਸ਼ਵਰ ਦੀ ਨੁਮਾਇੰਦਗੀ ਕਰਨਗੇ। ਅਤੇ ਮੂਸਾ ਇਸ ਪੂਰੀ ਪ੍ਰਕਿਰਿਆ ਵਿੱਚ ਵਿਚੋਲਾ ਰਹਿੰਦਾ ਹੈ ਅਤੇ ਉਹ ਸ਼ਾਨਦਾਰ ਹੈ। ਉਹ ਮੁੱਖ ਨਬੀ ਹੈ ਜੋ ਇਸਰਾਏਲ ਨੂੰ ਪਰਮੇਸ਼ਵਰ ਦੇ ਵਚਨ ਸੁਣਾਉਂਦਾ ਹੈ। ਉਹ ਇਸ ਤਰ੍ਹਾਂ ਦਾ ਜਾਜਕ ਹੈ ਜੋ ਇਸਰਾਏਲ ਨੂੰ ਪਰਮੇਸ਼ਵਰ ਦੇ ਸਾਹਮਣੇ ਉਹਨਾਂ ਦੀ ਨੁਮਾਇੰਦਗੀ ਕਰਦਾ ਹੈ। ਅਤੇ ਉਸ ਨੂੰ ਰਾਜਾ ਵੀ ਕਿਹਾ ਗਿਆ ਜੋ ਇਸਰਾਏਲ ਦਾ ਆਗੂ ਅਤੇ ਜ਼ਰੂਰਤ ਦੇ ਸਮੇਂ ਉਹਨਾਂ ਨੂੰ ਛੁਡਾਉਣ ਵਾਲਾ ਸੀ। ਅਤੇ ਤੋਰੇਤ ਜਿਵੇਂ-ਜਿਵੇਂ ਅੱਗੇ ਵਧਦੀ ਹੈ, ਇਸਰਾਏਲੀ ਕਈ ਵਾਰ ਅਸਫਲ ਹੁੰਦੇ ਹਨ। ਉਹ ਨੇਮ ਦੀ ਉਲੰਘਣਾ ਕਰਦੇ ਹਨ, ਇੱਥੋਂ ਤੱਕ ਕਿ ਮੂਸਾ ਵੀ ਪਰਮੇਸ਼ਵਰ ਦੇ ਖਿਲਾਫ ਵਿਦਰੋਹ ਕਰਦਾ ਹੈ। ਅਸਲ ਵਿੱਚ ਤੋਰੇਤ ਦੀ ਅਸਫਲਤਾ ਇਸ ਭਵਿੱਖਬਾਣੀ ਨਾਲ ਹੁੰਦੀ ਹੈ ਕਿ ਇਸਰਾਏਲ ਦੀ ਇਹ ਅਸਫਲਤਾ ਵਾਅਦੇ ਵਾਲੀ ਧਰਤੀ ਤੇ ਉਹਨਾਂ ਦੇ ਪ੍ਰਵੇਸ਼ ਦੇ ਬਾਅਦ ਵੀ ਜਾਰੀ ਰਹੇਗੀ ਅਤੇ ਉਹ ਇੱਕ ਵਾਰ ਫਿਰ ਗੁਲਾਮੀ ਵਿੱਚ ਚਲੇ ਜਾਣਗੇ। ਪਰ ਉਸ ਨੂੰ ਆਸ ਹੈ ਕਿ ਪਰਮੇਸ਼ਵਰ ਆਪਣੇ ਇਸਰਾਏਲ ਨੂੰ ਬਚਾਉਣ ਦੇ ਵਾਅਦੇ ਨੂੰ ਪੂਰਾ ਕਰੇਗਾ। ਇੱਕ ਦਿਨ ਉਹ ਉਹਨਾਂ ਦੀ ਅਸਫਲਤਾਵਾਂ ਨੂੰ ਢੱਕ ਲਵੇਗਾ ਅਤੇ ਉਹਨਾਂ ਦੇ ਸਵਾਰਥੀ ਮਨ ਨੂੰ ਚੰਗਾ ਕਰੇਗਾ ਤਾਂ ਕਿ ਉਹ ਪਰਮੇਸ਼ਵਰ ਨੂੰ ਪ੍ਰੇਮ ਕਰਨ ਅਤੇ ਜਿਉਂਦੇ ਰਹਿਣ। ਫਿਰ ਮੂਸਾ ਦੀ ਮੌਤ ਹੋ ਜਾਂਦੀ ਹੈ। ਹੁਣ ਤੋਰੇਤ ਦੇ ਅੰਤਿਮ ਵਾਕ ਹੈਰਾਨ ਕਰ ਦੇਣ ਵਾਲੇ ਹਨ। ਉਹ ਅਗਲੇ ਸਮੇਂ ਵਿੱਚ ਵਧ ਜਾਂਦੇ ਹਨ ਅਤੇ ਅਸੀਂ ਭਵਿੱਖਬਾਣੀ ਦੇ ਉਪਦੇਸ਼ਕਾਂ ਨੂੰ ਸੁਣਦੇ ਹਾਂ ਜਿਨ੍ਹਾਂ ਨੇ ਤਨਾਖ ਨੂੰ ਆਕਾਰ ਦਿੱਤਾ ਸੀ। ਉਹ ਆਪਣੇ ਦ੍ਰਿਸ਼ਟੀਕੋਣ ਤੋਂ ਮੂਸਾ ਦੀ ਕਹਾਣੀ ਉੱਪਰ ਆਪਣਾ ਵਿਚਾਰ ਪੇਸ਼ ਕਰਦਾ ਹੈ ਅਤੇ ਦੱਸਦਾ ਹੈ ਕਿ ਇਸਰਾਏਲ ਦੇ ਇਤਿਹਾਸ ਵਿੱਚ ਮੂਸਾ ਦੇ ਤੁੱਲ ਨਬੀ ਫਿਰ ਕਦੀ ਨਹੀਂ ਹੋਇਆ। ਮੈਂ ਚਾਹੁੰਦਾ ਹਾਂ ਕਿ ਉਸ ਦੇ ਵਰਗਾ ਨਬੀ, ਜਾਜਕ, ਰਾਜਾ ਆਵੇ। ਅਤੇ ਇਸ ਦੇ ਨਾਲ ਹੀ ਅਸੀਂ ਨੇਮੀਅਮ ਵਿੱਚ ਚਲੇ ਜਾਂਦੇ ਹਾਂ। ਇਸ ਵਿੱਚ ਦੋ ਉਪ ਸੰਗ੍ਰਹਿ ਹਨ। ਸਭ ਤੋਂ ਪਹਿਲਾਂ ਪਹਿਲੇ ਨਬੀ ਦੀਆਂ ਪੁਸਤਕਾਂ ਹਨ ਜਿਨ੍ਹਾਂ ਵਿੱਚ ਵਾਅਦਾ ਕੀਤੇ ਦੇਸ਼ ਵਿੱਚ ਇਸਰਾਏਲ ਦੀ ਕਹਾਣੀ ਤੇ ਚਾਰ ਬਿਰਤਾਂਤ ਹਨ ਅਤੇ ਉਹਨਾਂ ਨੂੰ ਨਬੀਆਂ ਦੇ ਬਾਅਦ ਦੇ ਦ੍ਰਿਸ਼ਟੀਕੋਣ ਦੇ ਨਾਲ ਦੱਸਿਆ ਗਿਆ ਹੈ। ਯਹੋਸ਼ੂਆ ਦੀ ਅਗਵਾਈ ਦੇ ਨਾਲ ਸਭ ਕੁਝ ਠੀਕ ਢੰਗ ਨਾਲ ਆਰੰਭ ਹੁੰਦਾ ਹੈ। ਸਾਨੂੰ ਦੱਸਿਆ ਗਿਆ ਹੈ ਕਿ ਉਹ ਇਸ ਲਈ ਸਫਲ ਹੈ ਕਿਉਂਕਿ ਉਹ ਮੂਸਾ ਦੀ ਤਰ੍ਹਾਂ ਹੈ ਅਤੇ ਉਸ ਦਾ ਧਿਆਨ ਦਿਨ ਰਾਤ ਪਵਿੱਤਰ ਵਚਨਾਂ ਦੇ ਉੱਪਰ ਲੱਗਾ ਰਹਿੰਦਾ ਹੈ। ਪਰ ਆਖਿਰਕਾਰ ਯਹੋਸ਼ੂਆ ਵੀ ਅਸਫਲ ਹੁੰਦਾ ਹੈ। ਇਸ ਨਾਲ ਇਸਰਾਏਲ ਦਾ ਲੰਮਾ ਚੱਲਣ ਵਾਲੇ ਹਿੰਸਕ ਅਤੇ ਸਵੈ ਵਿਨਾਸ਼ ਦੀ ਸ਼ੁਰੂਆਤ ਹੁੰਦੀ ਹੈ, ਜਿਵੇਂ ਪਹਿਲਾਂ ਹੀ ਬਾਗ ਦੀ ਕਹਾਣੀ ਅਤੇ ਮੂਸਾ ਨਾਲ ਹੋਇਆ ਸੀ। ਇਹ ਕਹਾਣੀਆਂ ਜ਼ਿਆਦਾਤਰ ਇਸਰਾਏਲ ਦੇ ਰਾਜਿਆਂ, ਨਬੀਆਂ ਅਤੇ ਜਾਜਕਾਂ ਦੀ ਅਸਫਲਤਾ ਉੱਪਰ ਕੇਂਦਰਿਤ ਸਨ। ਉਹ ਕਿਸ ਤਰ੍ਹਾਂ ਝੂਠ ਬੋਲਦੇ ਹਨ, ਧੋਖਾ ਦਿੰਦੇ ਹਨ ਅਤੇ ਇੱਕ ਦੂਸਰੇ ਨੂੰ ਮਾਰਦੇ ਹਨ ਅਤੇ ਮੂਰਤੀਆਂ ਦੀ ਪੂਜਾ ਕਰਦੇ ਹਨ। ਇਹ ਮੂਲ ਰੂਪ ਵਿੱਚ ਪੂਰਵਜਾਂ ਦੀਆਂ ਅਸਫਲਤਾ ਦਾ ਫਿਰ ਤੋਂ ਇੱਕ ਲੰਮਾ, ਖੂਨੀ ਦੌਰ ਦੁਹਰਾਇਆ ਜਾਣਾ ਹੈ। ਪਰ ਇਸ ਵਿੱਚ ਕੁਝ ਆਸ ਭਰੇ ਚਿੰਨ੍ਹ ਵੀ ਹਨ। ਪਰਮੇਸ਼ਵਰ ਆਪਣੇ ਵਾਅਦੇ ਦੀ ਫਿਰ ਤੋਂ ਪੁਸ਼ਟੀ ਕਰਦਾ ਹੈ ਕਿ ਉਹ ਇੱਕ ਨਵੇਂ ਮਨੁੱਖ ਦੇ ਦੁਆਰਾ ਸਾਰੀ ਮਨੁੱਖਤਾ ਨੂੰ ਬਰਕਤ ਦੇਵੇਗਾ ਅਤੇ ਉਹ ਦਾਊਦ ਦੇ ਵੰਸ਼ ਦਾ ਰਾਜਾ ਹੋਵੇਗਾ। ਇੱਥੇ ਉਹ ਤੁਹਾਨੂੰ ਦਾਊਦ ਜਾਂ ਸੁਲੇਮਾਨ ਵਰਗੇ ਲੋਕਾਂ ਦੇ ਬਾਰੇ ਕੁਝ ਕਹਾਣੀਆਂ ਮਿਲਦੀਆਂ ਹਨ ਜਿਨ੍ਹਾਂ ਦੇ ਜੀਵਨ ਵਿੱਚ ਅਬਰਾਹਮ ਦੀ ਤਰ੍ਹਾਂ ਕੁਝ ਇਸ ਤਰ੍ਹਾਂ ਦੇ ਪਲ ਆਉਂਦੇ ਹਨ ਜਦ ਉਹ ਪਰਮੇਸ਼ਵਰ ਤੇ ਭਰੋਸਾ ਕਰਦੇ ਹਨ, ਪਰ ਇਹ ਬਣਿਆ ਨਹੀਂ ਰਹਿੰਦਾ। ਅਤੇ ਤੁਸੀਂ ਇਸ ਗੱਲ ਨੂੰ ਨਹੀਂ ਜਾਣਦੇ ਹੋਵੋਗੇ, ਅਬਰਾਹਮ ਦਾ ਪਰਿਵਾਰ ਉਸੇ ਥਾਂ ਤੇ ਹੀ ਪਹੁੰਚਦਾ ਹੈ ਜਿੱਥੇ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਬਾਬਲ ਤੋਂ ਜਿੱਤ ਅਤੇ ਗੁਲਾਮੀ। ਪਰ ਯਾਦ ਰੱਖੋ, ਇਹ ਪੂਰੀ ਕਹਾਣੀ ਨਬੀਆਂ ਦੇ ਬਾਅਦ ਦੇ ਨਜ਼ਰੀਏ ਤੋਂ ਦੱਸੀ ਜਾ ਰਹੀ ਹੈ ਅਤੇ ਉਹ ਜਾਣਦੇ ਹਨ ਕਿ ਗੁਲਾਮੀ ਅੰਤ ਨਹੀਂ ਹੈ। ਇਸ ਲਈ ਉਹਨਾਂ ਨੇ ਇਸਰਾਏਲ ਦੇ ਅਤੀਤ ਦੀਆਂ ਕਹਾਣੀਆਂ ਦੀ ਰਚਨਾ ਇਸ ਪ੍ਰਕਾਰ ਕੀਤੀ ਕਿ ਉਹ ਉਹਨਾਂ ਦੇ ਭਵਿੱਖ ਦੀ ਆਸ ਦੇ ਵੱਲ ਇਸ਼ਾਰਾ ਕਰੇ। ਜਦੋਂ ਪਰਮੇਸ਼ਵਰ ਆਪਣੇ ਲੋਕਾਂ ਨੂੰ ਬਾਬਲ ਤੋਂ ਛੁਟਕਾਰਾ ਦੇਵੇਗਾ, ਤੇ ਉਹ ਉਸ ਰਾਜੇ ਨੂੰ ਭੇਜੇਗਾ ਜੋ ਮੂਸਾ ਅਤੇ ਦਾਊਦ ਅਤੇ ਸੁਲੇਮਾਨ ਦੀ ਤਰ੍ਹਾਂ ਹੋਵੇਗਾ, ਜਿਸ ਤਰ੍ਹਾਂ ਉਹ ਚੰਗੇ ਦਿਨਾਂ ਦੇ ਵਿੱਚ ਸਨ। ਅਸਲ ਵਿੱਚ ਨੇਵੀਅਮ ਦਾ ਦੂਜਾ ਭਾਗ, ਅਰਥਾਤ ਬਾਅਦ ਦੇ ਨਬੀਆਂ ਦੀ ਪੁਸਤਕ, ਇਸੇ ਹੀ ਵਿਸ਼ੇ ਦੇ ਬਾਰੇ ਹੈ। ਇੱਥੇ ਕੁਝ ਵਿਸ਼ੇਸ਼ ਨਬੀਆਂ ਨਾਲ ਜੁੜੀਆਂ ਤਿੰਨ ਵੱਡੀਆਂ ਅਤੇ ਬਾਰਾਂ ਛੋਟੀਆਂ ਪੁਸਤਕਾਂ ਹਨ। ਇਹ ਰਚਨਾ ਜਾਣਬੁੱਝ ਕੇ ਉਤਪਤ ਤੋਂ ਤਿੰਨ ਅਤੇ ਬਾਰਾਂ ਪੂਰਵਜਾਂ ਨੂੰ ਯਾਦ ਕਰਦੀਆਂ ਹਨ, ਜਿਨ੍ਹਾਂ ਦੀਆਂ ਅਸਫਲਤਾ ਦੀਆਂ ਕਹਾਣੀਆਂ ਵਿੱਚ ਭਵਿੱਖ ਦੀ ਆਸ ਦੀਆਂ ਕਿਰਨਾਂ ਹਨ। ਇਹ ਭਵਿੱਖਬਾਣੀ ਦੀਆਂ ਪੁਸਤਕਾਂ ਮਿਲਦੇ-ਜੁਲਦੇ ਹਵਾਲਿਆਂ ਨਾਲ ਭਰੀਆਂ ਹੋਈਆਂ ਹਨ, ਜੋ ਤੋਰੇਤ ਅਤੇ ਨਬੀਆਂ ਦੇ ਬਿਰਤਾਂਤ ਨਾਲ ਵਾਪਸ ਜੁੜਦੀਆਂ ਹਨ ਅਤੇ ਇਹ ਕਹਾਣੀ ਨੂੰ ਹੋਰ ਅੱਗੇ ਲੈ ਜਾਂਦੀਆਂ ਹਨ। ਇਸਰਾਏਲ ਦੇ ਨਬੀਆਂ ਦਾ ਕੰਮ ਮੂਸਾ ਦੀ ਤਰ੍ਹਾਂ ਪੁਰਾਣੇ ਇਸਰਾਏਲ 'ਤੇ ਅਸਫਲਤਾ ਅਤੇ ਭ੍ਰਿਸ਼ਟਾਚਾਰ ਦਾ ਦੋਸ਼ ਲਗਾਉਣਾ ਅਤੇ ਉਹਨਾਂ ਨੂੰ ਗੰਭੀਰ ਨਤੀਜਿਆਂ ਬਾਰੇ ਚੇਤਾਵਨੀ ਦੇਣਾ ਸੀ, ਯਹੋਵਾ ਦਾ ਦਿਨ ਜੋ ਬਾਬਲ ਵਿੱਚ ਹਾਰ ਅਤੇ ਗੁਲਾਮੀ ਵਿੱਚ ਖਤਮ ਹੋਇਆ। ਪਰ ਨਬੀਆਂ ਨੇ ਇਹ ਵੀ ਵਾਅਦਾ ਕੀਤਾ ਕਿ ਪਰਮੇਸ਼ਵਰ ਦਾ ਉਦੇਸ਼ ਆਪਣੇ ਲੋਕਾਂ ਨੂੰ ਸ਼ੁੱਧ ਕਰਨਾ ਅਤੇ ਨਵੇਂ ਇਸਰਾਏਲ ਨੂੰ ਫਿਰ ਤੋਂ ਬਣਾਉਣਾ ਹੈ, ਜੋ ਅਬਰਾਹਮ ਦੇ ਸਮਾਨ ਵਿਸ਼ਵਾਸਯੋਗ ਹੋਵੇਗਾ। ਉਹ ਉਸ ਵਾਅਦੇ ਕੀਤੇ ਰਾਜੇ ਦੇ ਰਾਜ ਵਿੱਚ ਪਰਮੇਸ਼ਵਰ ਦੇ ਨਾਲ ਸਥਾਪਿਤ ਨਵੇਂ ਵਾਅਦੇ ਦੇ ਸਬੰਧ ਵਿੱਚ ਰਹਿੰਦੇ ਹਨ, ਜਿਸ ਨੂੰ ਮੂਸਾ ਦੇ ਰੂਪ ਵਿੱਚ ਵਰਣਨ ਕੀਤਾ ਗਿਆ ਹੈ, ਪਰ ਦਾਊਦ ਦੇ ਨਾਮ ਤੋਂ ਪੁਕਾਰਿਆ ਜਾਂਦਾ ਹੈ। ਉਹ ਉਹੀ ਹੋਵੇਗਾ ਜੋ ਪਰਮੇਸ਼ਵਰ ਦੀ ਬਰਕਤ ਨੂੰ ਸਾਰੇ ਸੰਸਾਰ ਵਿੱਚ ਬਹਾਲ ਕਰੇਗਾ। ਨੇਵੀਅਮ ਦਾ ਸਿੱਟਾ ਵੀ ਤੋਰੇਤ ਦੀ ਤਰ੍ਹਾਂ ਹੀ ਹੈ। ਇੱਥੇ ਤਨਾਖ ਦੇ ਨਬੀ ਉਪਦੇਸ਼ਕਾਂ ਦੀ ਵੱਲੋਂ ਇੱਕ ਟਿੱਪਣੀ ਹੈ। ਉਹ ਹੁਣ ਤੱਕ ਦੀ ਸਾਰੀ ਕਹਾਣੀ 'ਤੇ ਵਾਪਸ ਵਿਚਾਰ ਕਰਦੇ ਹਨ ਅਤੇ ਪਾਠਕਾਂ ਨੂੰ ਤਾਕੀਦ ਕਰਦੇ ਹਨ ਕਿ ਉਹ ਮੂਸਾ ਦੇ ਸਮਾਨ ਨਬੀ ਦੇ ਆਉਣ ਦੀ ਉਡੀਕ ਕਰਨ, ਜਿਸ ਨੂੰ ਉਹ ਏਲੀਯਾਹ ਕਹਿੰਦੇ ਹਨ। ਉਹ ਆਪਣੇ ਲੋਕਾਂ ਨੂੰ ਸ਼ੁੱਧ ਕਰਨ ਅਤੇ ਬਚਾਉਣ ਲਈ ਇਸਰਾਏਲ ਦੇ ਪਰਮੇਸ਼ਵਰ ਦੀ ਆਮਦ ਦੀ ਘੋਸ਼ਣਾ ਕਰੇਗਾ। ਇੱਥੋਂ ਅਸੀਂ ਤਨਾਖ ਦੇ ਤੀਸਰੇ ਤੇ ਅੰਤਿਮ ਉਪ ਸੰਗ੍ਰਹਿ ਕੇਟੁਵਿਮ ਵਿੱਚ ਜਾਂਦੇ ਹਾਂ, ਜਿਸ ਵਿੱਚ ਪੁਸਤਕਾਂ ਦਾ ਵਿਭਿੰਨ ਸੰਗ੍ਰਹਿ ਹੈ। ਹਰੇਕ ਦੀ ਰਚਨਾ ਤੋਰੇਤ ਅਤੇ ਨਬੀਆਂ ਦੀਆਂ ਪੁਸਤਕਾਂ ਦੇ ਮੁੱਖ ਵਿਸ਼ਿਆਂ ਦੇ ਵਾਪਸ ਜੁੜਨ ਲਈ ਕੀਤੀ ਗਈ ਹੈ ਅਤੇ ਹੋਰ ਹਵਾਲਿਆਂ ਦੀ ਇੱਕ ਵਿਸਤਾਰ ਕੱਪੜੇ ਦੀ ਕਾਰਜਸ਼ੈਲੀ ਰਾਹੀਂ ਇਹਨਾਂ ਨੂੰ ਹੋਰ ਵਿਕਸਿਤ ਕਰਨ ਲਈ ਖਾਕੇ ਵਿੱਚ ਜੋੜਿਆ ਗਿਆ ਹੈ। ਉਦਾਹਰਨ ਦੇ ਲਈ, ਜ਼ਬੂਰਾਂ ਦੀ ਜਾਣ-ਪਛਾਣ ਦੋ ਕਵਿਤਾਵਾਂ ਦੁਆਰਾ ਕਰਾਈ ਜਾਂਦੀ ਹੈ ਜੋ ਤੋਰੇਤ ਅਤੇ ਨਬੀਆਂ ਦੀ ਪੁਸਤਕ ਦੇ ਆਰੰਭ ਨਾਲ ਤਾਲਮੇਲ ਕਰਦੀਆਂ ਹਨ। ਪਹਿਲੇ ਜ਼ਬੂਰ ਵਿੱਚ ਅਸੀਂ ਧਰਮੀ ਜਨ ਨਾਲ ਮਿਲਦੇ ਹਾਂ, ਜਿਸ ਦਾ ਨਵੇਂ ਯਹੋਸ਼ੂਆ ਦੇ ਰੂਪ ਵਿੱਚ ਵਰਣਨ ਕੀਤਾ ਗਿਆ ਹੈ, ਜੋ ਇੱਕ ਸਫਲ ਆਗੂ ਹੈ ਅਤੇ ਆਪਣਾ ਧਿਆਨ ਪਵਿੱਤਰ ਵਚਨਾਂ ਵੱਲ ਲਗਾਈ ਰੱਖਦਾ ਹੈ। ਉਹ ਮੂਸਾ ਦੁਆਰਾ ਵਾਅਦੇ ਕੀਤੇ ਰਾਜੇ ਦੀ ਤਰ੍ਹਾਂ ਹੈ ਅਤੇ ਉਹ ਅਦਨ ਦੇ ਬਾਗ ਵਿੱਚ ਸਥਿਤ ਜੀਵਨ ਦੇ ਸਦੀਪਕ ਜੀਵਨ ਦੇ ਰੁੱਖ ਦੀ ਤਰ੍ਹਾਂ ਹੈ। ਫਿਰ ਦੂਜਾ ਜ਼ਬੂਰ ਇਸ ਵਿਅਕਤੀ ਦੀ ਪਛਾਣ ਕਰਦਾ ਹੈ। ਉਹ ਦਾਊਦ ਦੇ ਵੰਸ਼ ਤੋਂ ਪਰਮੇਸ਼ਵਰ ਦਾ ਪੁੱਤਰ, ਅਰਥਾਤ ਵਾਅਦਾ ਕੀਤਾ ਰਾਜਾ ਹੈ, ਜੋ ਜਾਤੀਆਂ ਵਿੱਚੋਂ ਬੁਰਿਆਈ ਨੂੰ ਹਟਾਉਣ ਅਤੇ ਸੰਸਾਰ ਵਿੱਚ ਪਰਮੇਸ਼ਵਰ ਦੀ ਬਰਕਤ ਬਹਾਲ ਕਰਨ ਜਾ ਰਿਹਾ ਹੈ। ਜ਼ਬੂਰਾਂ ਦਾ ਬਾਕੀ ਹਿੱਸਾ ਪਰਮੇਸ਼ਵਰ ਦੇ ਲੋਕਾਂ ਨੂੰ ਸਿਖਾਉਂਦਾ ਹੈ, ਜਦਕਿ ਉਹ ਭਵਿੱਖ ਦੀ ਆਸ ਦੀ ਉਡੀਕ ਕਰਦੇ ਹਨ, ਤਾਂ ਉਹਨਾਂ ਨੂੰ ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਫਿਰ ਤੋਰੇਤ ਦੀ ਕਹਾਣੀ ਅਤੇ ਨਬੀਆਂ ਦੁਆਰਾ ਉਠਾਏ ਗਏ ਕੁਝ ਸਭ ਕਠਿਨ ਪ੍ਰਸ਼ਨਾਂ ਨੂੰ ਸੰਬੰਧਿਤ ਕਰਨ ਵਾਲੀਆਂ ਬੁੱਧ ਦੀਆਂ ਪੁਸਤਕਾਂ ਹਨ। ਕਹੌਤਾਂ ਤੋਰੇਤ ਦੇ ਮੂਸਾ ਵਰਗਾ ਪ੍ਰਤੀਤ ਹੁੰਦਾ ਹੈ। ਪਰਮੇਸ਼ਵਰ 'ਤੇ ਭਰੋਸਾ ਰੱਖੋ, ਵਿਸ਼ਵਾਸਯੋਗ ਅਤੇ ਆਗਿਆਕਾਰੀ ਰਹੋ।
ਅਤੇ ਤੁਹਾਡੇ ਕੋਲ ਸ਼ਾਂਤੀ ਅਤੇ ਸਫਲਤਾ ਹੋਵੇਗੀ। ਪਰ ਫਿਰ ਉਪਦੇਸ਼ਕ ਦੀ ਪੋਥੀ ਅਤੇ ਅਯੂਬ ਇਸਰਾਏਲ ਦੇ ਗੁੰਝਲਦਾਰ ਇਤਿਹਾਸ 'ਤੇ ਮੁੜ ਵਿਚਾਰ ਕਰਦੇ ਹਨ ਅਤੇ ਕਹਿੰਦੇ ਹਨ, ਹਾਂ, ਅਸੀਂ ਕੋਸ਼ਿਸ਼ ਕੀਤੀ, ਪਰ ਇਹ ਇੰਨਾ ਸੌਖਾ ਨਹੀਂ ਹੈ। ਇਹ ਤਿੰਨ ਪੁਸਤਕਾਂ ਇਸ ਵਿਸ਼ੇ 'ਤੇ ਡੂੰਘੀ ਗੱਲਬਾਤ ਕਰਦੀਆਂ ਹਨ ਕਿ ਪਰਮੇਸ਼ੁਰ ਦੇ ਚੰਗੇ ਅਤੇ ਗੁੰਝਲਦਾਰ ਸੰਸਾਰ ਵਿੱਚ ਬੁੱਧੀਮਾਨੀ ਨਾਲ ਜੀਵਨ ਬਤੀਤ ਕਰਨ ਦਾ ਕੀ ਅਰਥ ਹੈ। ਤਨਾਖ ਦੀਆਂ ਅੰਤਿਮ ਦੋ ਪੁਸਤਕਾਂ ਮਹੱਤਵਪੂਰਨ ਯੋਗਦਾਨ ਦਿੰਦੀਆਂ ਹਨ। ਦਾਨੀਏਲ ਦੀ ਪੁਸਤਕ ਇਸਰਾਏਲ ਦੀ ਅਸਫਲਤਾ ਅਤੇ ਉਸ ਦੇ ਦੁੱਖ ਸਹਿਣ ਕਰਨ ਦੇ ਲੰਮੇ ਇਤਿਹਾਸ ਨੂੰ ਸੰਸਾਰ ਦੇ ਨਵੇਂ ਭਵਿੱਖ ਦੀ ਆਸ ਦੇ ਅਨੋਖੇ ਦਰਵਾਜ਼ੇ ਦੇ ਰੂਪ ਵਿੱਚ ਵੇਖਦੀ ਹੈ। ਇੱਕ ਦਿਨ ਤੋਰੇਤ ਅਤੇ ਨਬੀਆਂ ਦੁਆਰਾ ਵਾਅਦਾ ਕੀਤਾ ਗਿਆ ਨਵਾਂ ਮਨੁੱਖ ਆਵੇਗਾ। ਉਹ ਬੁਰਾਈ ਦੀ ਵੱਲੋਂ ਪਸ਼ੂ ਬਿਰਤੀ ਵਰਗੇ ਮਨੁੱਖਾਂ ਦੇ ਸੁਭਾਅ ਦੇ ਕਾਰਨ ਕੁਚਲਿਆ ਜਾਵੇਗਾ, ਪਰ ਫਿਰ ਪਰਮੇਸ਼ੁਰ ਉਸ ਨੂੰ ਦੋਸ਼ ਰਹਿਤ ਠਹਿਰਾਵੇਗਾ ਅਤੇ ਅਦਭੁਤ ਸਮਰੱਥਾ ਦੇ ਨਾਲ ਜਗਤ 'ਤੇ ਰਾਜ ਕਰਨ ਲਈ ਜੀਵਿਤ ਖੜ੍ਹਾ ਕਰਨਗੇ। ਅੰਤ ਵਿੱਚ ਇਤਿਹਾਸ ਦੀ ਪੁਸਤਕ ਤਨਾਖ ਦੀ ਪੂਰੀ ਕਹਾਣੀ ਨੂੰ ਆਰੰਭ ਤੋਂ ਇਸਰਾਏਲ ਦੇ ਗੁਲਾਮੀ ਵਿੱਚ ਜਾਣ ਤੱਕ ਫਿਰ ਤੋਂ ਦੱਸਦੀ ਹੈ। ਲੇਖਕ ਆਪਣਾ ਧਿਆਨ ਭਵਿੱਖ ਦੇ ਰਾਜੇ ਦੀ ਵੱਲ ਕੇਂਦਰਿਤ ਕਰਦਾ ਹੈ, ਜਿਸ ਦਾ ਵਾਅਦਾ ਪਰਮੇਸ਼ੁਰ ਨੇ ਦਾਊਦ ਨਾਲ ਕੀਤਾ ਸੀ, ਜੋ ਪਰਮੇਸ਼ੁਰ ਦੇ ਲੋਕਾਂ ਨੂੰ ਨਵੇਂ ਯਰੂਸ਼ਲਮ ਵਿੱਚ ਫਿਰ ਤੋਂ ਇਕੱਠਾ ਕਰੇਗਾ ਅਤੇ ਜਾਤੀ-ਜਾਤੀ ਦੇ ਲੋਕਾਂ ਲਈ ਪਰਮੇਸ਼ੁਰ ਦੀ ਬਰਕਤ ਲੈ ਕੇ ਆਵੇਗਾ। ਇਤਿਹਾਸ ਦੀ ਪੁਸਤਕ ਦੀਆਂ ਅੰਤਿਮ ਪੰਕਤੀਆਂ ਤਨਾਖ ਦੇ ਮੁੱਖ ਵਚਨਾਂ ਨਾਲ ਸੰਬੰਧਿਤ ਹਨ। ਉਹ ਗੁਲਾਮੀ ਤੋਂ ਅੰਤਿਮ ਵਾਪਸੀ ਦੀ ਉਮੀਦ ਨੂੰ ਜਿਉਂਦਾ ਰੱਖਦੇ ਹਨ ਅਤੇ ਉਸ ਇਸਰਾਏਲੀ ਦੇ ਆਉਣ ਬਾਰੇ ਇਸ਼ਾਰਾ ਕਰਦੇ ਹਨ ਜਿਸ ਦਾ ਪਰਮੇਸ਼ੁਰ ਉਸ ਦੇ ਨਾਲ ਹੈ, ਕਿ ਉਹ ਉੱਪਰ ਜਾ ਕੇ ਨਵਾਂ ਯਰੂਸ਼ਲਮ ਬਹਾਲ ਕਰੇਗਾ। ਅਤੇ ਇਸ ਪ੍ਰਕਾਰ ਕਹਾਣੀ ਸਮਾਪਤ ਹੁੰਦੀ ਹੈ। ਉਹਦੀ ਸਾਰੀ ਪਰਜਾ ਵਿੱਚੋਂ ਤੁਹਾਡੇ ਵਿੱਚੋਂ ਕੌਣ ਹੈ ਜਿਹਦਾ ਪ੍ਰਭੂ ਪਰਮੇਸ਼ੁਰ ਉਹਦੇ ਅੰਗ ਸੰਗ ਹੋਵੇ ਤੇ ਉਹ ਉੱਪਰ ਵੱਲ ਚਲਿਆ ਜਾਵੇ? ਤਨਾਖ ਪ੍ਰਾਚੀਨ ਇਬਰਾਨੀ ਪੋਥੀਆਂ ਦਾ ਇੱਕ ਸ਼ਾਨਦਾਰ ਅਤੇ ਜਾਣ-ਬੁੱਝ ਕੇ ਵਿਸਤ੍ਰਿਤ ਕੀਤਾ ਸੰਗ੍ਰਹਿ ਹੈ, ਜੋ ਇਸਰਾਏਲ ਅਤੇ ਸਭ ਮਨੁੱਖਾਂ ਨਾਲ ਕੀਤੇ ਪਰਮੇਸ਼ੁਰ ਦੇ ਵਾਅਦੇ ਦੇ ਬਾਰੇ ਵਿੱਚ ਹੈ। ਇਸਰਾਏਲ ਦੇ ਇਤਿਹਾਸ ਦੇ ਸਾਰੇ ਸਮੇਂ ਦੇ ਇਹਨਾਂ ਵਿਭਿੰਨ ਗ੍ਰੰਥਾਂ ਨੂੰ ਇਸਰਾਏਲ ਦੀਆਂ ਸਾਰੀਆਂ ਕਹਾਣੀਆਂ ਨੂੰ ਏਕੀਕ੍ਰਿਤ ਕਰਕੇ ਬੁਣਿਆ ਗਿਆ ਹੈ। ਇਹ ਜੀਵਨ ਭਰ ਪੜ੍ਹਨ ਅਤੇ ਧਿਆਨ ਕਰਨ ਦੇ ਲਾਇਕ ਹੈ, ਕਿਉਂਕਿ ਇਹ ਜ਼ਿਕਰਯੋਗ ਮਨੁੱਖੀ ਗਿਆਨ ਦੇ ਇਸ ਤਰ੍ਹਾਂ ਦੇ ਅਦਭੁਤ ਸ਼ਬਦ, ਅਰਥਾਤ ਭਵਿੱਖ ਦੀ ਆਸ ਪ੍ਰਦਾਨ ਕਰਦੇ ਹਨ, ਜੋ ਅੱਜ ਵੀ ਬੋਲਦੇ ਹਨ।